ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
11.5 ਨੰਬਰ ਨੇ ਖਡੂਰ ਸਾਹਿਬ ਦੇ ਤੇ ਦੋਦੇ ਦੇ ਨੰਬਰ ਨੇ 15। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਮਹਾਰਾਜ ਵਾਲੋ ਫਿਰ ਸੰਗਤ ਖੁਸ਼ ਹੈ। ਅਗਲਾ ਮੈਚ ਜੀ, ਨੰਬਰ ਹੋਲਡ ਵਾਲੇ ਦਾ ਫੈਸਲਾ ਹੋਇਆ ਨਹੀਂ ਅਜੇ।
ਹੈਲੋ।
ਵਾਲਾ ਇੱਕ ਰੁਪਿੰਦਰ ਨੂੰ ਪਹਿਲਾਂ ਦਿੱਤਾ ਗਿਆ, ਮਨੀ ਨੇ ਆਖਿਆ ਸੀ ਇੱਕ ਨੰਬਰ।
ਬਾਈ
ਨੰਬਰ ਹੁਣ ਮੇਰੇ ਗੱਲ ਤਾਂ ਨਾ ਪਾਓ, ਜਿਹੜਾ ਨੰਬਰ ਲਿਖ ਰਿਹਾ ਉਹਨੂੰ ਪੁੱਛੋ। ਦੋਦੇ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਆਵੇ। ਦੋਦੇ ਦੀ ਟੀਮ। ਬੰਟੀ ਆ ਕੀ ਹੋ ਗਿਆ ਬਈ? ਦੋਦੇ ਦੀ ਟੀਮ ਨੂੰ ਬੇਨਤੀ ਆ, ਹਜੇ ਮੈਚ ਸਮਾਪਤ ਨਹੀਂ ਹੋਇਆ, ਹਜੇ ਮੈਚ ਸਮਾਪਤ ਨਹੀਂ ਹੋਇਆ ਹੈ। ਮੇਰੀ ਬੇਨਤੀ ਆ ਦੋਦੇ ਦੀ ਟੀਮ ਨੂੰ ਵੀ ਉਹ ਚੱਲ ਕੇ ਖੇਡ ਮੈਦਾਨ ਦੇ ਵਿੱਚ ਆਵੇ।
ਸਾਡੇ ਵੀਰਾਂ ਦਾ।
11.5 ਨੰਬਰ ਨੇ ਖਡੂਰ ਸਾਹਿਬ ਦੇ ਤੇ 13 ਨੰਬਰ ਨੇ ਦੋਦੇ ਦੇ। ਦੋਦੇ ਨੂੰ 1 ਨੰਬਰ ਚਾਹੀਦਾ, 2 ਨੰਬਰ ਚਾਹੀਦੇ ਆ ਖਡੂਰ ਸਾਹਿਬ ਨੂੰ, 3 ਖਡੂਰ ਸਾਹਿਬ ਨੂੰ। ਇਹ ਮੈਚ ਦੁਬਾਰਾ ਆਊਗਾ, ਓਨਾ ਟਾਈਮ ਮੈਚ ਨਹੀਂ ਸ਼ੁਰੂ ਹੋਣਾ, ਇਹ ਗੱਲ ਨੋਟ ਕਰ ਲਿਓ।
ਰੁਪਿੰਦਰ ਬਾਈ ਸਟੇਜ ਤੇ ਬਿਠਾ ਦੇ ਜਿਹੜੇ ਨਾਲ ਆਇਆ। ਚੱਲ ਆਪਣੇ ਮਹਿਮਾਨ ਆ।
ਬਾਈ ਜੀ ਤੁਸੀਂ ਰੈਫਰੀ ਭਰਾਵੋ, ਤੁਹਾਡੀ ਵਾਰੀ ਹੈ, ਫੇਰ ਠੀਕ ਹੈ ਬਾਈ। ਤੁਸੀਂ ਰਿਕੁਐਸਟ ਹੈ ਮੇਰੀ, ਮੇਰੇ ਲਈ ਸਾਰੇ ਇੱਕੋ ਹੈ,
ਓਏ ਆ ਵੀ ਬਾਈ ਯਾਰ,
ਇੱਧਰ ਕੁਰਸੀਆਂ ਲੱਗੀਆਂ ਰੁਪਿੰਦਰ, ਸਟੇਜ
ਮੇਰੇ ਲਈ ਸਾਰੇ ਇੱਕੋ ਹੈ, ਮੈਨੂੰ ਕੋਈ
ਸਟੇਜ ਤੇ ਚੱਲੋ ਯਾਰ ਬਾਈ, ਸਟੇਜ ਤੇ ਬਹਿ ਜਾਓ।
ਤੇ ਭੇਜ ਦੇ, ਕੁਰਸੀਆਂ ਲੱਗੀਆਂ ਵੀਆਂ ਸਟੇਜ ਤੇ, ਸਟੇਜ ਤੇ ਭੇਜ ਦੇ ਸਾਰਿਆਂ ਨੂੰ ਬਾਈ ਬਣ ਕੇ।
ਹਾਂ, ਸਟੇਜ ਤੇ ਵਗ ਜਾਓ ਬਾਈ ਬਣ ਕੇ ਸਾਰੇ ਸਤਿਕਾਰਯੋਗ ਸਟੇਜ ਤੇ। ਹਾਂਜੀ ਬਾਈ ਰੁਪਿੰਦਰ ਕਰ ਗੱਲ।
ਚੱਲ ਰੁਪਿੰਦਰ ਚੱਲ ਬੋਲ, ਮਾਈਕ ਚੱਕ ਰੁਪਿੰਦਰ ਬਾਈ।
ਬੇਨਤੀ ਹੈ ਤੁਸੀਂ ਵੀਰ ਹੋ, ਕਿਉਂਕਿ ਇਲਾਕੇ ਨੂੰ ਆ ਮੇਲੇ ਦਾ ਬਹੁਤ ਚਾਅ ਸੀਗਾ।
ਪਹਿਲਾਂ ਤਾਂ ਪੁਆਇੰਟ ਕਿਹੜਾ ਲਿਖਦਾ ਉਹਨੂੰ ਦਿਖਾਓ ਇੱਧਰ ਕਿੱਥੇ ਹੈ। ਪਤੰਦਰਾ ਐਡਾ ਤਕੜਾ ਮੈਚ ਚੱਲੀ ਜਾਂਦਾ, ਤੈਨੂੰ ਨੰਬਰਾਂ ਦਾ ਨਹੀਂ ਪਤਾ ਵੀ ਕਿਹਦੇ ਕਿੰਨੇ ਆ ਕਿਹਦੇ ਕਿੰਨੇ ਆ, ਦੱਸ। ਦੋਦੇ ਦੀ ਰੇਡ ਪੈਣੀ ਹੈ ਰੁਪਿੰਦਰ, ਦੋਦੇ ਦੀ ਰੇਡ ਪੈਣੀ ਹੈ। ਹਾਂ 15 ਨੰਬਰ ਤੁਹਾਨੂੰ ਕਰਨੇ ਪੈਣੇ ਆ।
ਬਾਈ ਪਹਿਲਾਂ ਇਹੀ ਗੱਲ ਕਹੀ ਸੀ,
ਫਿਰ ਤੂੰ ਇੱਧਰਲੇ ਪਾਸੇ ਆ ਕੇ ਬਹਿ ਜਾ ਨਾ, ਤੈਨੂੰ ਕਿਹੜਾ ਉੱਥੇ ਸੁੱਕ ਕੇ ਦਿੱਤਾ ਵਾ ਵੀ ਤੂੰ ਉੱਥੇ ਹੀ ਬੈਠਣਾ।
ਜਿਹਦੀ ਡਿਊਟੀ ਆ ਪਹਿਲਾਂ ਕਹਾ ਵੀ ਪੂਰਾ ਚਿੰਤ ਹੋ ਕੇ ਰਹੋ ਜੀ ਗਰਾਊਂਡ 'ਚ।
ਯਾਰ ਕਮੇਟੀ ਵਾਲੇ ਆਪ ਬਾਹਰ ਫਿਰਦੇ, ਉੱਤੋਂ ਤੁਹਾਡੇ ਉਹ ਤਰਲੇ ਕੱਢਦੇ ਫਿਰਦੇ ਆ ਵੀ ਤੁਸੀਂ ਬਾਹਰ ਆ ਜਾਓ।
ਉਹ ਹੋਰ ਅਮਰੀਕ ਯਾਰ ਗੱਲ ਤਾਂ ਇਹੀ ਆ ਵੀ ਆ ਦੇਖ ਲੈ ਸਾਡੇ ਬੰਦੇ ਸਾਰੇ ਬਾਹਰ ਨੇ। ਅਸੀਂ ਜਿੰਨਾਂ ਤੋਂ ਪੈਸੇ ਲੈ ਕੇ ਆਏ ਆ ਬਾਈ, ਪਰਚੀਆਂ ਕੱਟੀਆਂ ਸੀ, ਉਹਨਾਂ ਨੂੰ ਟੂਰਨਾਮੈਂਟ ਦਿਖਾਉਣਾ ਯਾਰ, ਐ ਨਾ ਕਰੋ। ਅਸੀਂ ਅੱਗੇ ਤੋਂ ਵੀ ਕਰਾਉਣਾ ਯਾਰ ਬਾਈ, ਐ ਸਾਡੇ ਨਾਲ ਥੋੜਾ ਸਾਥ ਦਿਓ ਯਾਰ, ਐ ਨਾ ਕਰੋ ਵੀਰ ਬਣ ਕੇ।
ਅੱਧਾ ਮਿੰਟ ਹੀ ਦਿਓ, ਅੱਧਾ ਮਿੰਟ ਹੀ ਦਿਓ, ਇਹ ਤੋਂ ਬਾਅਦ ਮੈਚ ਤਾਂ ਸ਼ੁਰੂ ਕਰਾਵਾਂਗੇ ਜੇ ਗਰਾਊਂਡ ਕਲੀਅਰ ਹੋਊਗਾ।
ਲਓ ਸਾਹਮਣੇ ਅਗਲੀ kabaddi ਰੁਪਿੰਦਰ ਦੋਦੇ ਵਾਲੇ ਦੀ ਮੇਰੇ ਵੀਰੇ ਪੈ ਚੁੱਕੀ ਹੈ। ਰੁਪਿੰਦਰ ਦੋਦੇ ਦਾ kabaddi ਦਾ ਟਰਨੈਡੋ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਨਾਮ ਦਿੱਤਾ ਹੈ। ਇਹ kabaddi ਦਾ ਬਾਬ ਰੋਲਾ ਹੈ, ਇਹ ਬਾਬ ਰੋਲਾ ਹੈ ਮੇਰੇ ਵੀਰੋ। ਆਓ ਸਾਹਮਣੇ kabaddi ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਚਾਰ ਜਾਫੀ ਨੇ, ਇੱਕ ਪਾਸੇ ਗੁਰਦਿੱਤ ਔਰ ਦੂਜੇ ਪਾਸੇ ਦੋਦੇ ਵਾਲਾ ਰੁਪਿੰਦਰ ਦੋਦੇ ਵਾਲਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।